ਲੋਕਾਂ ਨੂੰ ਵੀ ਕਿ ਯਾਰ ਤੁਸੀਂ ਜੇ ਵੋਟ ਵੇਚਤੀ ਨਾ, ਤੁਸੀਂ ਫਰਜ਼ ਕਰ ਲਓ ਕਿਸੇ ਨੇ ਕਹਿਤਾ ਵੀ ਕਿੰਨੀਆਂ ਵੋਟਾਂ ਨੇ, ਚਾਰ ਨੇ, 800 ਰੁਪਇਆ ਇੱਕ ਵੋਟ ਦਾ ਦੇ ਦਿੰਦੇ ਆ। ਉਹ ਠੀਕ ਹੈ, 3200 ਰੁਪਇਆ ਆਉਂਦਾ, ਆਪਾਂ ਨੂੰ ਕੀ ਮਾੜਾ। ਤੁਸੀਂ ਵੋਟਾਂ ਵੇਚਤੀਆਂ, ਬਾਅਦ ਚ ਸਰਕਾਰ ਉਹਨਾਂ ਦੀ ਬਣ ਗਈ ਜਿਨ੍ਹਾਂ ਨੇ ਵੋਟਾਂ ਖਰੀਦੀਆਂ ਸੀ। ਬਾਅਦ ਚ ਤੁਸੀਂ ਪਿੰਡ ਦੇ ਕਿਸੇ ਕੰਮ ਵਾਸਤੇ ਜਾਂ ਆਪਦੇ ਮੁੰਡੇ ਨੂੰ ਨੌਕਰੀ ਦਿਵਾਉਣ ਵਾਸਤੇ ਜਾਂ ਸਾਂਝੇ ਕੰਮ ਵਾਸਤੇ ਕਿਤੇ ਗਏ ਮੰਤਰੀ ਕੋਲੇ, ਉਹਨੂੰ ਕਹਿੰਦਾ ਜਨਾਬ ਜੀ ਆਹ ਕੰਮ ਹੈ, ਨੌਕਰੀ ਲਵਾਉਣੀ ਹੈ ਮੁੰਡੇ ਨੂੰ। ਉਹ ਕਹੂਗਾ ਜੀ 1.5 ਕਰੋੜ ਰੁਪਏ ਲੱਗੂਗਾ। ਉਹ ਕਹਿੰਦਾ ਜਨਾਬ ਗੱਲ ਕੀ ਕਰਦੇ ਹੋ, ਸਾਡੇ ਪਿੰਡੋਂ 1800 ਚੋਂ 1200 ਤੁਹਾਨੂੰ ਪਈਆਂ ਨੇ। ਤਾਂ ਉਹ ਕਹੂਗਾ ਜੀ 1200 ਮੈਂ ਖਰੀਦੀਆਂ ਸੀ ਉਦੋਂ, ਜਿਹੜਾ ਤੁਹਾਡਾ ਮੁੱਲ ਸੀ ਮੈਂ ਤੁਹਾਨੂੰ ਦਿੱਤਾ ਸੀ, ਹੁਣ ਜਿਹੜਾ ਮੇਰਾ ਮੁੱਲ ਹੈ ਤੁਸੀਂ ਮੈਨੂੰ ਦਿਓ। ਫਿਰ ਕੀ ਕਰ ਲਓਗੇ ਉੱਥੇ ਜੀ? ਮੁੜ ਕੇ ਆਉਂਗੇ ਵਾਪਸ ਫਿਰ ਉੱਥੋਂ? ਜਦੋਂ ਅਸੀਂ ਤੁਹਾਨੂੰ ਕਿਹਾ ਵੀ ਸਾਡੇ ਕੋਲ ਪੈਸੇ ਤਾਂ ਹੈ ਨਹੀਂ, ਵੋਟਾਂ ਪਾ ਦਿਓ, ਪਰ ਹਾਂ ਇੱਕ ਵਾਰੀ ਵੋਟਾਂ ਪਾਤੀਆਂ ਤੁਹਾਨੂੰ ਫਾਇਦੇ ਦੇਖਿਓ ਤੁਸੀਂ, 5-7 ਹਜ਼ਾਰ ਰੁਪਏ ਮਹੀਨਾ ਤਾਂ ਤੁਹਾਨੂੰ ਬਿਜਲੀ ਦੇ ਬਿੱਲ ਦਾ ਹੀ ਫਾਇਦਾ ਹੋਣ ਲੱਗ ਗਿਆ, ਫਿਰ ਸਕੂਲ ਦਾ ਫਾਇਦਾ, ਫਿਰ ਆਮ ਆਦਮੀ ਕਲੀਨਿਕ ਖੁੱਲ ਗਏ। ਇੱਕ ਵਾਰੀ 500 ਰੁਪਈਆ ਜਾਂ ਫਿਰ 5 ਸਾਲ ਕਈ ਹਜ਼ਾਰ ਲੱਖਾਂ ਰੁਪਏ ਦਾ ਫਾਇਦਾ। ਇੱਕ ਮੈਨੂੰ ਦੋਧੀ ਮਿਲਿਆ, ਕਹਿੰਦੇ ਮੈਂ ਦੁੱਧ ਦਾ ਕੰਮ ਕਰਦਾ, ਤੇ ਕਹਿੰਦਾ ਮੇਰੇ ਜਿਹੜੇ ਗਾਹਕ ਨੇ ਜਿੱਥੇ ਮੈਂ ਦੁੱਧ ਪਾਉਂਦਾ ਸੀ, ਉਹ ਕਹਿੰਦਾ ਕੋਈ ਮੈਨੂੰ 3 ਮਹੀਨਿਆਂ ਬਾਅਦ ਪੈਸੇ ਦਿੰਦਾ ਸੀ, ਕੋਈ 4 ਮਹੀਨਿਆਂ ਬਾਅਦ। ਅਚਾਨਕ ਕਹਿੰਦਾ ਨਾ ਮੈਨੂੰ ਮਹੀਨੇ ਬਾਅਦ ਹੀ ਦੇਣ ਲੱਗੇ ਸਾਰੇ ਜਣੇ ਪੈਸੇ। ਕਹਿੰਦਾ ਮੈਂ ਕਿਹਾ ਵੀ ਕੀ ਹੋ ਗਿਆ, ਦੁੱਧ ਵੀ ਉਹੀ ਹੈ, ਮੇਰਾ ਤਾਂ ਲੀਟਰ ਵੀ ਉਹੀ ਹੈ ਮਿਲਣ ਵਾਲਾ। ਉਹ ਕਹਿੰਦੇ ਜੀ ਤੇਰਾ ਕੋਈ ਉਹ ਨਹੀਂ ਹੈਗਾ, ਪੰਜਾਬ ਸਰਕਾਰ ਨੇ ਬਿਜਲੀ ਦੇ ਬਿੱਲ ਮਾਫ ਕਰਤੇ, ਸਾਡਾ 5-7 ਹਜ਼ਾਰ ਰੁਪਇਆ ਬਿਜਲੀ ਦਾ ਇੱਕ ਘਰ ਦਾ ਬਚਣ ਲੱਗ ਗਿਆ, ਅਸੀਂ ਉਹੀ ਦੁੱਧ ਦੇ ਪੈਸੇ ਦੇਣ ਲੱਗ ਗਏ। ਐਂ ਫਰਕ ਪੈ ਜਾਂਦਾ ਜੀ, ਕਿੱਥੋਂ ਜਾ ਕੇ ਕਿੱਥੇ ਤੱਕ ਪੈਂਦਾ ਫਰਕ ਦੇਖੋ। ਹਾਂ, ਅਸੀਂ ਮਾਫ ਕਰਕੇ ਕੋਈ ਨਾ ਤਾਂ ਕੋਈ ਇਹ ਕੀਤਾ ਵੀ ਬਿਜਲੀ ਬੋਰਡ ਨੂੰ ਕਰਜ਼ਾਈ ਕਰ ਦਿਓ, ਅਸੀਂ ਉਹਨਾਂ ਦੇ ਪੈਸੇ ਵੀ ਦਿੰਨੇ ਆ, ਉਹਨਾਂ ਦੇ ਵੀ ਸਬਸਿਡੀ ਦੇ ਸਾਰੇ ਪੈਸੇ ਦਿੰਨੇ ਆ ਅਸੀਂ। ਪੈਸੇ ਅਸੀਂ ਕਿਤੋਂ ਦੇਖੋ, ਖਜ਼ਾਨਾ ਵੀ ਉਹੀ ਹੈ, ਖੰਭੇ ਵੀ ਉਹੀ ਨੇ, ਤਾਰਾਂ ਵੀ ਉਹੀ ਨੇ, ਜੈਂਪਰ ਵੀ ਉਹੀ ਨੇ, ਗ੍ਰਿਡ ਵੀ ਉਹੀ ਨੇ। ਹੁਣ ਕਿਵੇਂ ਉਹੀ ਬਿਜਲੀ ਆਉਣ ਲੱਗ ਗਈ ਜੀ ਦਿਨ ਰਾਤ? ਨੀਤਾਂ ਸਾਫ਼ ਹੋ ਗਈਆਂ ਜੀ। ਪਹਿਲਾਂ ਹਰ ਗੱਲ ਦਾ ਪੈਸਾ ਸੀ। ਅਸੀਂ ਕੋਈ ਨੋਟ ਛਾਪਣ ਵਾਲੀ ਮਸ਼ੀਨ ਨਹੀਂ ਰੱਖੀ ਹੋਈ, ਸਾਡੇ ਕੋਲ ਜਿੰਨਾ ਬਜਟ ਹੈ ਉਸੇ 'ਚੋਂ ਹੀ ਕਰਦੇ ਹਾਂ। ਪਰ ਅਸੀਂ ਇਧਰੋਂ ਉਧਰੋਂ ਜਿਹੜਾ ਲੀਕ ਹੁੰਦਾ ਸੀ ਨਾ ਪੈਸਾ, ਉਹ ਸਿੱਧਾ ਖਜ਼ਾਨੇ 'ਚ ਲਿਆਂਦਾ ਤੇ ਖਜ਼ਾਨੇ ਦਾ ਮੂੰਹ ਸਿੱਧਾ ਪਬਲਿਕ ਵੱਲ ਨੂੰ ਕਰਦਾ। ਇਹ ਸਰਕਾਰਾਂ ਦਾ ਫਰਜ਼ ਬਣਦਾ ਹੁੰਦਾ, ਇਹੀ ਸਰਕਾਰਾਂ ਦਾ ਫਰਜ਼ ਹੈ ਰੈਵਨਿਊ ਇਕੱਠਾ ਕਰੇ ਤੇ ਆਪਣੇ ਨਾਗਰਿਕਾਂ ਨੂੰ ਸਹੂਲਤਾਂ ਦੇਵੇ। That's called government. Government ਦਾ ਮਤਲਬ ਇਹ ਥੋੜੀ ਹੈ ਕਿ ਮੇਰੇ ਪੁੱਤ ਭਤੀਜੇ ਬਸ, ਮੇਰੇ ਮਾਮੇ, ਮੇਰੇ ਚਾਚੇ, ਮੇਰੇ ਜੀਜੇ, ਮੇਰੇ ਸਾਲੇ, ਬਸ ਹੋਰ ਕੋਈ ਹੈ ਹੀ ਨਹੀਂ ਦੁਨੀਆ ਤੇ। ਉਹ ਜਿਵੇਂ ਖੋਪੇ ਲੱਗੇ ਹੁੰਦੇ ਨਾ ਅੱਖਾਂ ਤੇ, ਐ ਹੋਰ ਕੁਝ ਦਿਖਦਾ ਹੀ ਨਹੀਂ ਆਲੇ ਦੁਆਲੇ। ਪਹਿਲਾਂ ਖੂਹਾਂ ਤੇ ਨਾ ਊਠ ਜੋੜਦੇ ਸੀ, ਬੋਤਾ ਕਹਿੰਦੇ ਨੇ ਆਪਾਂ, ਉਹਦੇ ਅੱਖਾਂ ਤੇ ਖੋਪੇ ਲਾ ਦਿੰਦੇ ਸੀ, ਉਹਨੂੰ ਇੱਕ ਵਾਰੀ ਤੋਰ ਦਿੰਦੇ ਸੀ ਡੰਡਾ ਮਾਰ ਕੇ, ਉਹਨੂੰ ਐਂ ਲੱਗਦਾ ਸੀਗਾ ਵੀ ਮੇਰੇ ਮਗਰ ਹੀ ਤੁਰਿਆ ਆਉਂਦਾ, ਕਿਉਂਕਿ ਅੱਖਾਂ ਤੇ ਤਾਂ ਖੋਪੇ ਲੱਗੇ ਹੋਏ ਨੇ, ਦਿਖਦਾ ਨਹੀਂ ਕੁਛ, ਇੰਨਾ ਇੰਨਾ ਕੀ ਹੈ ਬਸ। ਆਪ ਕਿਸਾਨ ਜਿਹੜਾ ਖੇਤਾਂ ਚਲਾ ਜਾਂਦਾ ਸੀ, ਸਾਰਾ ਦਿਨ ਉਹ ਤੁਰਿਆ ਫਿਰਦਾ ਸੀ ਬਿਨਾਂ ਹੱਕੇ ਤੋਂ, ਬਿਨਾਂ ਡੰਡਾ ਮਾਰੇ ਤੋਂ, ਕਿਉਂਕਿ ਉਹਨੂੰ ਪਤਾ ਸੀਗਾ ਵੀ ਮੇਰੇ ਡੰਡਾ ਮਾਰਦਾ ਪਿੱਛੋਂ ਜੇ ਮੈਂ ਖੜ ਗਿਆ, ਮਗਰ ਹੀ ਤੁਰਿਆ ਆਉਂਦਾ, ਤੁਰਿਆ ਜਾਂਦਾ, ਤੁਰਿਆ ਜਾਂਦਾ। ਸ਼ਾਮ ਨੂੰ ਖੜ ਕੇ ਜਦੋਂ ਖੜ ਜਾਂਦੇ ਸੀ, ਊਠ ਸੋਚਦਾ ਸੀ ਅੱਜ ਤਾਂ ਬਹੁਤ ਕਿਲੋਮੀਟਰ ਦੂਰ ਆ ਗਏ ਹੋਵਾਂਗੇ, ਸਵੇਰ ਦੇ ਚੱਲੇ ਹੋਏ ਆ। ਜਦੋਂ ਖੋਪੇ ਲਾਏ ਉਦੋਂ ਪਤਾ ਲੱਗਦਾ ਸੀ ਉੱਥੇ ਤਾਂ ਖੜੇ ਆ ਉਸੇ ਖੂਹ ਤੇ। ਆਪਣੇ ਨਾਲ ਵੀ ਇਦਾਂ ਹੀ ਹੋਇਆ, 70 ਸਾਲ ਆਪਾਂ ਗੇੜੇ ਹੀ ਦਿੱਤੇ ਆ ਬਸ। ਜਦੋਂ ਖੋਪੇ ਉਤਰੇ ਨਾ ਹੋਣਾ 2022 ਚ, ਉੱਥੇ ਹੀ ਖੜੇ ਆ। ਸੀਵਰੇਜ, ਟੋਬੇ, ਸ਼ਮਸ਼ਾਨ ਘਾਟ, ਇਦੋਂ ਤਾਂ ਸੋਚਣ ਹੀ ਨਹੀਂ ਦਿੰਦੇ ਸਾਨੂੰ ਯਾਰ, ਇਦੋਂ ਤਾਂ ਸੋਚਣ ਹੀ ਨਹੀਂ ਦਿੱਤਾ ਸਾਨੂੰ। ਸੀਵਰੇਜ, ਟੋਬੇ, ਸ਼ਮਸ਼ਾਨ ਘਾਟ, ਤਿੰਨ ਮੰਗਾਂ ਨੇ ਜੀ ਮੁੱਖ ਮੰਗਾਂ ਬਸ। ਗਲੀਆਂ ਨਾਲੀਆਂ, ਗਲੀ ਸਰਕਾਰ ਗਲੀ ਤਾਂ ਚੱਕ ਦਿੰਦੀ ਹੈ, ਘਰ ਨੀਵੇਂ ਰਹਿ ਜਾਂਦੇ ਨੇ। ਲੋਕ ਘਰ ਉੱਚਾ ਚੱਕ ਲੈਂਦੇ, ਗਲੀ ਨੀਵੀਂ ਰਹਿ ਜਾਂਦੀ ਹੈ। ਸਰਕਾਰ ਗਲੀ ਤਾਂ ਐਂ ਚੱਲੀ ਜਾਂਦਾ। ਕੋਈ ਪਲਾਨ ਨਹੀਂ ਬਣਾਉਂਦੇ, ਕੋਈ ਕੁਝ ਨਹੀਂ ਕਰਦੇ। ਕੋਈ ਇਹਨਾਂ ਨੂੰ ਪੜ੍ਹਾਈਏ, ਕੋਈ ਟੈਕਨੀਕਲ ਐਜੂਕੇਸ਼ਨ ਦੇਈਏ, ਸਕਿੱਲ ਡਿਵੈਲਪਮੈਂਟ ਦੀਆਂ ਜ਼ਮਾਨਾ ਹੈ, ਸਕਿੱਲ ਯੂਨੀਵਰਸਿਟੀਆਂ ਖੋਲੀਏ, ਕੋਈ ਫੈਕਟਰੀਆਂ ਵੱਡੀਆਂ ਲੈ ਕੇ ਆਈਏ, ਇੱਥੇ ਹੀ ਨੌਕਰੀਆਂ ਮਿਲਣ, ਇੱਥੇ ਹੀ ਡਿਗਰੀਆਂ ਮਿਲਣ। ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ ਇਹ ਵਕਤ, ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ ਇਹ ਵਕਤ। ਵਕਤ ਤੋਂ ਡਰ ਕੇ ਰਹਿਣਾ ਚਾਹੀਦਾ। ਟਾਈਮ ਕੋਈ ਪਤਾ ਨਹੀਂ ਮਿਹਨਤ ਕਰਨ ਵਾਲਿਆਂ ਦਾ ਕਦੋਂ ਟਾਈਮ ਆ ਜੇ। ਔਰ ਨੇਕੀ ਕਰ ਔਰ ਕੂਏ ਮੈਂ ਡਾਲ, ਮਤਲਬ ਨੇਕੀ ਕਰਕੇ ਬਾਹਲਾ ਰੌਲਾ ਨਾ ਪਾਓ, ਮੈਂ ਆਹ ਕਰਤਾ ਉਹ ਕਰਤਾ, ਫਿਰ ਤਾਂ ਇਹਦਾ ਮਤਲਬ ਤੁਸੀਂ ਕਿਸੇ ਕੰਮ ਵਾਸਤੇ ਕੀਤਾ। ਲੋਕ ਪੈਸੇ ਬਹੁਤ ਕਮਾ ਲੈਂਦੇ ਆ ਪਰ ਨਾਂ ਨਹੀਂ ਹੁੰਦਾ ਉਹਨਾਂ ਦਾ। ਉਹ ਨਾਂ ਵਾਸਤੇ ਫਿਰ ਕੀ ਕਰਦੇ ਆ? ਕੋਸ਼ਿਸ਼ ਕਰਦੇ ਆ, ਕੋਈ ਤਰੀਕੇ ਲੱਭਦੇ ਮੇਰਾ ਨਾਂ ਹੋਵੇ। ਕੋਈ ਕਬੱਡੀ ਟੂਰਨਾਮੈਂਟ 'ਚ ਕਹਿੰਦਾ ਮੈਂ 51,000 ਰੁਪਇਆ ਦਿੱਤਾ ਜੀ ਫਲਾਨਾ ਸਿੰਘ ਨੇ, ਤੇ ਮੈਨੂੰ ਮੁੱਖ ਮਹਿਮਾਨ ਬਣਾ ਲਓ, ਮੈਂ 1 ਲੱਖ ਰੁਪਇਆ ਦਊਂਗਾ। ਐਦਾਂ ਨਾਂ ਵੀ ਮੇਰਾ ਨਾਮ ਹੋ ਜੇ, ਪੋਸਟਰ ਤੇ ਮੇਰੀ ਫੋਟੋ ਲਾ ਦਿਓ ਵੱਡੀ। ਨਾਮ ਵਾਸਤੇ ਦੇਖੋ ਨਾ, ਗੁਰਦੁਆਰਾ ਸਾਹਿਬ 'ਚ ਇੱਕ ਪੱਖਾ ਦਾਨ ਕਰਕੇ ਚਾਰੇ ਪਰਾਂ ਤੇ ਨਾਂ ਲਿਖਾਉਂਦੇ ਨੇ, ਸੇਵਾ ਕਰਾਈ ਫਲਾਨਾ ਸਿੰਘ ਨੇ। ਜਦੋਂ ਪੱਖਾ ਚੱਲਦਾ ਨਾਂ ਪੜਿਆ ਨਹੀਂ ਜਾਂਦਾ। ਸਿਆਲ 'ਚ ਕਮੇਟੀ ਵਾਲੇ, ਗੁਰਦੁਆਰਾ ਕਮੇਟੀ ਵਾਲੇ ਪੱਖੇ ਲਾ ਦਿੰਦੇ ਨੇ, ਨਾਂ ਹੀ ਨਹੀਂ ਹੁੰਦਾ। ਤੇ ਜੇ ਤੁਹਾਨੂੰ ਪ੍ਰਮਾਤਮਾ ਇੰਨਾ ਨਾਮ ਬਖਸ਼ ਦੇ ਤਾਂ ਫਿਰ ਤੁਹਾਨੂੰ ਸ਼ੁਕਰਾਨਾ ਹੀ ਕਰਨਾ ਚਾਹੀਦਾ ਬਸ। ਫਿਰ ਕੋਈ ਹੰਕਾਰ ਜਾਂ ਉਹ ਉਸ ਪੱਧਰ ਤੋਂ ਫਿਰ ਬੰਦਾ ਉੱਪਰ ਉੱਠ ਜਾਂਦਾ। ਜਦੋਂ ਇੰਨਾ ਤੁਹਾਡੇ ਤੇ ਮਾਣ ਸਤਿਕਾਰ ਕਰਦੇ ਹੋਣ ਲੋਕ, ਕਿ ਮਾਵਾਂ ਸਿਰ ਪਲੋਸਦੀਆਂ ਹੋਣ, ਭੈਣਾਂ ਦੁਆਵਾਂ ਦਿੰਦੀਆਂ ਹੋਣ, ਭਰਾ ਜਿਹੜੇ ਬਾਹਾਂ ਬਣ ਕੇ ਖੜਦੇ ਹੋਣ ਨਾਲ, ਫਿਰ ਉਦੋਂ ਬਾਅਦ ਹੋਰ ਤੁਹਾਨੂੰ ਕੀ ਚਾਹੀਦਾ? ਫਿਰ ਤਾਂ ਬੰਦਾ ਨਾ ਆਹ ਛੋਟੀ ਮੋਟੀ ਚੀਜ਼ਾਂ ਤੋਂ ਉੱਪਰ ਉੱਠ ਜਾਂਦਾ।
ਇੱਕ ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ, ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ। ਹੁਣ ਵੀ ਫਿਲਮਾਂ 'ਚ ਜਿਹੜੇ ਚੱਲ ਰਹੇ ਆ ਆਪਣੇ ਵਾਲੀ ਨੇ, ਸਾਡੀ ਟੀਮ ਹੈ ਉਹ ਜਿਹੜੀ ਹੁਣ ਉਹ ਮੈਨੂੰ ਵੀ ਆ ਜਾਂਦੇ ਕਦੇ ਕਦੇ ਕਲਿੱਪ ਜੇ ਜੁਗਨੂ ਦੇ, ਉਹ ਜਿਹੇ ਟੀਚਰ ਬੱਚੇ ਬਣੇ ਹੁੰਦੇ ਆ, ਕਿਤੇ ਪੁਲਿਸ ਵਾਲੇ ਬਣੇ ਹੁੰਦੇ ਆ, ਤਾਂ ਆਪਾਂ ਕਿਹੜਾ ਕੋਈ ਫੇਲ ਕਲਾਕਾਰ ਸੀਗੇ ਵੀ ਚਲੋ ਇੱਧਰ ਚੱਲਦੇ ਆ। ਟੌਪ ਤੇ ਛੱਡ ਕੇ ਆਇਆ ਆਪਣਾ ਕੰਮ, ਪਰ ਦਿਲ 'ਚ ਇਹ ਸੀਗਾ ਕਿ ਜ਼ਿੰਦਗੀ ਇੱਕੋ ਹੀ ਹੈ ਜਿਉਣ ਨੂੰ, ਜੇ ਆਪਣੇ ਹੁੰਦੇ ਆਪਣੀਆਂ ਅੱਖਾਂ ਸਾਹਮਣੇ ਪੰਜਾਬ ਖਤਮ ਹੋਈ ਜਾਂਦਾ ਤਾਂ ਆਪਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ ਇਹਦੇ ਵਿਰੁੱਧ। ਇੱਕ ਜੰਗਲ ਦੇ ਵਿੱਚ ਅੱਗ ਲੱਗ ਗਈ, ਸਾਰੇ ਜਾਨਵਰ ਡਰ ਕੇ ਭੱਜਣ ਲੱਗ ਗਏ। ਇੱਕ ਚਿੜੀ ਸੀ, ਛੱਪੜ ਦੇ ਵਿੱਚੋਂ ਚੁੰਝ ਭਰਿਆ ਕਰੇ ਪਾਣੀ ਦੀ, ਅੱਗ ਤੇ ਪਾ ਦਿਆ ਕਰੇ, ਫਿਰ ਉਡਾਰੀ ਮਾਰਿਆ ਕਰੇ ਛੱਪੜ ਚੋਂ, ਫਿਰ ਚੱਕਿਆ ਕਰੇ ਚੁੰਝ ਪਾਣੀ ਦੀ, ਅੱਗ ਤੇ ਪਾ ਦਿਆ ਕਰੇ। 10-15 ਵਾਰੀ ਜਦੋਂ ਇਦਾਂ ਕੀਤਾ ਤਾਂ ਜਾਨਵਰ ਜਿਹੜੇ ਸੀਗੇ ਉਹ ਹੱਸਣ ਲੱਗ ਗਏ ਚਿੜੀ ਤੇ। ਕਹਿੰਦੇ ਚਿੜੀਏ ਭੋਲੀ ਐ, ਇਹ ਜੰਗਲ ਦੀ ਅੱਗ ਐ, ਇਹ ਤੇਰੀ ਚੁੰਝ ਦੇ ਪਾਣੀ ਨਾਲ ਨਹੀਂ ਬੁਝਣੀ, ਭੱਜਣ ਦੀ ਕਰ। ਉਹ ਚਿੜੀ ਕਹਿੰਦੀ ਮੈਨੂੰ ਵੀ ਪਤਾ ਹੈ ਕਿ ਮੇਰੀ ਚੁੰਝ ਦੀ ਅੱਗ, ਜਿਹੜੇ ਚੁੰਝ ਦੇ ਪਾਣੀ ਨਾਲ ਅੱਗ ਨਹੀਂ ਬੁਝਣੀ, ਪਰ ਜਦੋਂ ਜੰਗਲ ਦੀ ਹਿਸਟਰੀ ਲਿਖੀ ਜਾਊਗੀ ਨਾ, ਤੁਹਾਡਾ ਸਾਰਿਆਂ ਦਾ ਨਾਂ ਡਰ ਕੇ ਭੱਜਣ ਵਾਲਿਆਂ ਦੀ ਲਿਸਟ 'ਚ ਲਿਖਿਆ ਜਾਊਗਾ, ਮੇਰਾ ਕੱਲੀ ਦਾ ਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ 'ਚ ਲਿਖਿਆ ਜਾਊਗਾ। ਮੈਨੂੰ ਪਤਾ ਸੀ ਉਸ ਵੇਲੇ ਕਿ ਮੇਰੇ ਇਕੱਲੇ ਦੇ ਰੌਲਾ ਪਾਉਣ ਨਾਲ ਪੰਜਾਬ ਠੀਕ ਨਹੀਂ ਹੋਣਾ, ਕਾਫਲਾ ਬਣਾਉਣਾ ਪੈਣਾ। ਬਣਦਾ ਗਿਆ ਕਾਫਲਾ। ਤੇ ਅੱਜ ਆਪਾਂ ਡਿਸੀਜਨ ਮੇਕਿੰਗ ਅਥਾਰਟੀ 'ਚ ਆ ਗਏ, ਲੋਕਾਂ ਦਾ ਰਾਜ ਆ ਗਿਆ ਅਸਲ 'ਚ। ਤੇ ਜਿਹੜੇ ਨਹੀਂ ਆਏ ਉਹ ਦੇਖ ਲਓ ਤੁਸੀਂ ਫਿਰ ਤੜਫਦੇ, ਤੜਕੇ ਉੱਠ ਕੇ ਲੱਗ ਜਾਂਦੇ ਆ ਚਾਹ ਪੀਣ ਤੋਂ ਪਹਿਲਾਂ ਹੀ ਵੀ ਕਿਹੜੀ ਗਾਲ ਕੱਢੀ ਹੈ ਭਗਵੰਤ ਮਾਨ ਨੂੰ। ਮੈਂ ਕੱਢੀ ਜਾਓ, ਮੈਨੂੰ ਕੀ ਪ੍ਰੋਬਲਮ, ਮੈਂ ਆਪਣਾ ਕੰਮ ਕਰੀ ਜਾਂਦਾ, ਮੈਂ ਕੀ ਲੈਣਾ। ਰੋਜ਼ ਕੋਈ ਨਾ ਕੋਈ ਇਹ ਵੀ ਨਹੀਂ ਦੇਖਦੇ ਹੋਏ ਜਿਹੜਾ ਕੁਝ ਕਹਿੰਦੇ ਉਹ ਸਹੀ ਹੈ, ਕੋਈ ਤੱਥ ਸਹੀ ਨੇ ਜਾਂ ਨਹੀਂ। ਨਾ ਜੀ, ਚੱਕ ਦਿਓ ਜੀ ਭਗਵੰਤ ਮਾਨ ਦੇ ਖਿਲਾਫ ਹੈ ਬਸ। ਵਕਤ ਹੁੰਦਾ ਜੀ, ਟਾਈਮ ਟਾਈਮ ਦੀ ਗੱਲ ਹੁੰਦੀ ਹੈ। ਮੈਂ ਤੁਹਾਨੂੰ ਕਿਹਾ ਉਸੇ ਪਟਿਆਲੇ ਵਾਲੇ ਮਹਿਲ ਦੇ ਸਾਹਮਣੇ ਜਦੋਂ ਪੋਲੋ ਗਰਾਊਂਡ ਦੇ ਵਿੱਚ ਨੌਕਰੀਆਂ ਵੰਡਦੇ ਆ ਤਾਂ ਫਿਰ ਉਹ ਸਾਹਮਣੇ ਮੋਤੀ ਮਹਿਲ ਹੈ, ਉਹ ਦੇਖਦੇ ਹੋਣਗੇ। ਇਹਨਾਂ ਨੇ ਕੀ ਕੀਤਾ ਨਾ, ਮੁੱਖ ਮੰਤਰੀ ਬਣ ਕੇ ਅੰਦਰੋਂ ਕੁੰਡੇ ਲਾ ਲਏ ਆਪਦੇ ਘਰਾਂ ਦੇ, ਕਹਿੰਦੇ ਜਨਤਾ ਨਾ ਨੇੜੇ ਤੇੜੇ ਆ ਜੇ। ਲੋਕਾਂ ਨੇ ਪਤਾ ਵੀ ਨਹੀਂ ਲੱਗਣ ਦਿੱਤਾ, ਇਹਨਾਂ ਦੇ ਕੁੰਡੇ ਬਾਹਰੋਂ ਲਾਤੇ, ਕਹਿੰਦੇ ਤੁਸੀਂ ਵੀ ਨਾ ਬਾਹਰ ਆ ਜਾਓ।
ਤੁਸੀਂ ਵੀ ਨਾ ਬਾਹਰ ਆ ਜਾਓ। ਕਹਿੰਦੇ ਚਲੋ ਜੀ। ਹੁਣ ਉਹ ਖੜਕਾਈ ਜਾਂਦੇ ਨੇ, ਕੋਈ ਹੈ ਖੋਲੋ। ਉੱਥੇ ਕੋਈ ਹੈ ਨਹੀਂ, ਹੁਣ ਲੋਕ ਤਾਂ ਹੈ ਨਹੀਂ, ਹੁਣ ਆਵਾਜ਼ਾਂ ਮਾਰੀ ਜਾਂਦੇ ਨੇ, ਕੋਈ ਹੈ ਖੋਲੋ। ਸੋ ਇਹ ਉਦੋਂ ਹੰਕਾਰ 'ਚ ਰਹਿ ਗਏ ਕਿ ਸਾਡੀ ਵਾਰੀ ਆਇਆ ਕਰੂਗੀ, ਬਸ ਆਪਾਂ ਹੀ ਆਇਆ ਕਰਾਂਗੇ 5।